ਧੰਨ ਵਾਹਿਗੁਰੂ। ਬਾਝੋਂ ਧੂਰ ਸੰਤ ਜਨਾਂ ਕੀ ਬਾਝੋਂ ਧੂਰ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜਿਤਨੀਆਂ ਵੀ ਸੰਗਤਾਂ ਸਤਿਗੁਰਾਂ ਦੇ ਪਾਵਨ ਦਰਬਾਰ ਅੰਦਰ, ਕਿ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਹੈ ਜੋਤੀ ਸਰੂਪ। ਧੰਨ ਮਾਤਾ ਗੁਜਰ ਕੌਰ ਜੀਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਟੋਡਰ ਮੱਲ ਦੇ ਵੱਲੋਂ ਖੜ੍ਹੀਆਂ ਕਰਕੇ ਵਿਛਾ ਕੇ ਤੇ ਇਹ ਅਸਥਾਨ, ਇਹ ਜਗ੍ਹਾ ਖਰੀਦ ਕੇ ਗੁਰਾਂ ਦੇ ਲਾਲਾਂ ਵਾਸਤੇ ਇੰਨੀ ਮਹਾਨ ਸੇਵਾ ਕੀਤੀ, ਇੰਨੀ ਮਹਾਨ। ਸਾਧ ਸੰਗਤ ਜੀਓ, ਇਹ ਅਸਥਾਨ ਦੁਨੀਆ ਦਾ ਸਭ ਤੋਂ ਮਹਿੰਗਾ ਅਸਥਾਨ ਹੈ ਤੇ ਮਹਾਪੁਰਸ਼ ਸੰਤ ਬਾਬਾ ਸੰਤੋਖ ਸਿੰਘ ਜੀ ਇੱਥੋਂ ਦੀਆਂ ਸੇਵਾਵਾਂ ਨਿਭਾਇਆ ਕਰਦੇ ਸਨ। ਅਨੇਕਾਂ ਸੰਗਤਾਂ ਨੂੰ ਉਹਨਾਂ ਨੇ ਖੰਡੇ ਬਾਟੇ ਦੀ ਪੌਲ ਨਾਲ ਜੋੜਿਆ ਹੈ ਤੇ ਉਹਨਾਂ ਦਾ ਜੀਵਨ ਐਸਾ ਜੀਵਨ ਹੈ ਪਿਆਰਿਓ, ਜਿਹੜਾ ਰੱਬ ਦਾ ਪਿਆਰਾ ਹੁੰਦਾ ਹੈ ਨਾ, ਜਿਹਨੇ ਹਰੀ ਨੂੰ ਪਾ ਲਿਆ ਹੁੰਦਾ ਹੈ ਨਾ, ਜਿਹਨੂੰ ਖੁਦਾ ਨੇ ਦਰਸ਼ਨ ਦੇ ਦਿੱਤਾ ਹੁੰਦਾ ਹੈ ਨਾ, ਫਿਰ ਉਹ ਦੁਨੀਆ ਦੇ ਵਿੱਚ ਇੰਜ ਵਿਚਰਦਾ ਹੈ ਕਿ ਜਿਵੇਂ ਮੈਨੂੰ ਤਾਂ ਕੁਝ ਪਤਾ ਹੀ ਨਹੀਂ, ਮੇਰੇ ਤਾਂ ਕੁਝ ਪੱਲੇ ਹੈ ਹੀ ਨਹੀਂ। ਇਸ ਤਰ੍ਹਾਂ ਵਿਚਰਦੇ ਸਨ ਸੰਤ ਬਾਬਾ ਸੰਤੋਖ ਸਿੰਘ ਸਾਹਿਬ ਜੀ। ਸਾਧ ਸੰਗਤ, ਅੱਜ ਅਸਥਾਨਾਂ ਦੇ ਉੱਪਰ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਨ ਸੇਵਾ ਨਿਭਾ ਰਹੇ ਹਨ। ਸੋ ਉਹਨਾਂ ਵੱਲੋਂ ਹੁਕਮ ਹੋਇਆ ਹਾਜ਼ਰੀ ਭਰਨ ਦਾ। ਮਹਾਂਪੁਰਖਾਂ ਦਾ ਹੁਕਮ ਹੈ ਕਿ ਜਿੰਨਾ ਵੀ ਸਮਾਂ ਬਖਸ਼ਿਸ਼ ਹੋਇਆ ਹੈ, ਤੁਸੀਂ ਵੱਧ ਤੋਂ ਵੱਧ ਕਵਿਤਾਵਾਂ ਸੁਣਾਉਣੀਆਂ ਨੇ। ਸੋ ਇਹ ਮਹਾਰਾਜ ਸਾਹਿਬ ਦੀ ਬਖਸ਼ਿਸ਼ ਹੈ ਕਿ ਕਲਮ ਦੀ ਦਾਤ ਉਹਨਾਂ ਨੇ ਝੋਲੀ 'ਚ ਪਾਈ ਹੈ ਤੇ ਆਪ ਸੰਗਤ ਦੇ ਵਿੱਚ ਬਿਠਾਲ ਕਰਕੇ ਆਪੇ ਆਪਣਾ ਜਸ ਗਾਇਨ ਕਰਨ ਦਾ ਬਲ ਉਦਮ ਬਖਸ਼ ਦਿੰਦੇ ਹਨ। ਆਓ, ਉਹਨਾਂ ਮਹਾਂਪੁਰਸ਼ਾਂ ਨੂੰ ਸਿਜਦਾ ਕਰਦਿਆਂ ਸੰਤ ਬਾਬਾ ਸੰਤੋਖ ਸਿੰਘ ਜੀ, ਸੰਤ ਬਾਬਾ ਕਿਸ਼ਨ ਸਿੰਘ ਜੀ, ਸੰਤ ਬਾਬਾ ਦਰਸ਼ਨ ਸਿੰਘ ਜੀ, ਜਿਨ੍ਹਾਂ ਦੀਆਂ ਯਾਦਾਂ ਮਨਾ ਰਹੇ ਹੋ ਪਿਆਰਿਓ, ਉਹਨਾਂ ਦੇ ਬਾਬਤ ਕੁਝ ਲਫ਼ਜ਼ ਜੋ ਸਤਿਗੁਰ ਸਾਹਿਬ ਜੀ ਦੀ ਕਿਰਪਾ ਸਦਕਾ ਲਿਖੇ ਗਏ ਨੇ, ਆਓ ਆਪ ਜੀ ਪਿਆਰ ਨਾਲ ਕਵਿਤਾ ਨੂੰ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ।
ਰਹਿਣ ਰਿੱਧੀਆਂ ਤੇ ਸਿੱਧੀਆਂ ਵੀ ਚਰਨਾਂ 'ਚ, ਹੋ ਰਹਿਣ ਰਿੱਧੀਆਂ ਤੇ ਸਿੱਧੀਆਂ 'ਚ, ਜਿਨ੍ਹਾਂ ਨੂੰ ਵੈਰਾਗ ਲੱਗਿਆ। ਰਹਿਣ ਰਿੱਧੀਆਂ ਤੇ ਸਿੱਧੀਆਂ ਵੀ ਚਰਨਾਂ 'ਚ, ਜਿਨ੍ਹਾਂ ਨੂੰ ਵੈਰਾਗ ਲੱਗਿਆ। ਹਾਂ, ਉਹਨਾਂ ਤਿਆਗ ਕੇ ਜੀ ਮੌਜ ਸੰਸਾਰ ਵਾਲੀ, ਬੰਦਗੀ 'ਚ ਮਨ ਰੰਗਿਆ। ਹੋਏ ਉਹਨਾਂ ਤਿਆਗ ਕੇ ਜੀ ਮੌਜ ਸੰਸਾਰ ਵਾਲੀ, ਬੰਦਗੀ 'ਚ ਦਿਲ ਰੰਗਿਆ। ਓ ਰਹਿਣ ਰਿੱਧੀਆਂ ਤੇ ਸਿੱਧੀਆਂ ਵੀ ਚਰਨਾਂ 'ਚ, ਜਿਨ੍ਹਾਂ ਨੂੰ ਵੈਰਾਗ ਲੱਗਿਆ। ਰਾਤਾਂ ਜਾਗ ਕੇ ਉਹ ਪਾਉਂਦੇ ਬਾਤਾਂ ਯਾਰ ਦੀਆਂ, ਡੁੱਬਦਿਆਂ ਦੇ ਬੇੜੇ ਤਾਰਦੇ। ਹੋਏ ਉਹ ਤਾਂ ਰਤੇ ਨੇ ਜੀ ਇਸ਼ਕ ਖੁਦਾ ਵਾਲੇ, ਰੰਗ ਹਰੀ ਕੇ ਦੀਦਾਰ ਦੇ। ਰਾਤਾਂ ਜਾਗ ਕੇ ਉਹ ਪਾਉਂਦੇ ਬਾਤਾਂ ਯਾਰ ਦੀਆਂ, ਡੁੱਬਦਿਆਂ ਦੇ ਬੇੜੇ ਤਾਰਦੇ। ਉਹ ਤਾਂ ਰਤੇ ਨੇ ਜੀ ਇਸ਼ਕ ਖੁਦਾ ਵਾਲੇ, ਰੰਗ ਹਰੀ ਕੇ ਦੀਦਾਰ ਦੇ। ਬੋਲ ਚੰਗੇ ਮੰਦੇ ਜੱਗ ਦੇ ਸਹਾਰ ਕੇ ਵੀ, ਸਭਨਾਂ ਦਾ ਭਲਾ ਮੰਗਿਆ। ਉਹ ਬੋਲ ਚੰਗੇ ਮੰਦੇ ਜੱਗ ਦੇ ਸਹਾਰ ਕੇ ਵੀ, ਸਭਨਾਂ ਦਾ ਭਲਾ ਮੰਗਿਆ। ਰਹਿਣ ਰਿੱਧੀਆਂ ਜਿਨ੍ਹਾਂ ਨੂੰ ਵੈਰਾਗ ਲੱਗਿਆ, ਜਿਨ੍ਹਾਂ ਨੂੰ ਵੈਰਾਗ ਲੱਗਿਆ। ਹਾਂ, ਉਹਨਾਂ ਤਿਆਗ ਕੇ ਜੀ ਮੌਜ ਸੰਸਾਰ ਵਾਲੀ, ਬੰਦਗੀ 'ਚ ਮਨ ਰੰਗਿਆ। ਹੋਏ ਅੱਲਾ ਪ੍ਰੇਮ ਵਿੱਚ ਬੱਝਾ ਹੋਇਆ ਭਗਤਾਂ ਦੇ, ਆਪ ਮਿਲਣੇ ਨੂੰ ਆਇਆ ਹੈ। ਹਾਂ, ਅੱਲਾ ਪ੍ਰੇਮ ਵਿੱਚ ਬੱਝਾ ਹੋਇਆ ਭਗਤਾਂ ਦੇ, ਆਪ ਮਿਲਣੇ ਨੂੰ ਆਇਆ ਹੈ। ਹਾਂ, ਐਸਾ ਧਾਰ ਕੇ ਗਰੀਬੀ ਵੇਸ ਜੀਵਦੇ ਨੇ, ਜਿਵੇਂ ਕੁਝ ਵੀ ਨਾ ਪਾਇਆ ਹੈ। ਓ ਐਸਾ ਧਾਰ ਕੇ ਗਰੀਬੀ ਵੇਸ ਜੀਵਦੇ ਨੇ, ਜਿਵੇਂ ਕੁਝ ਵੀ ਨਾ ਪਾਇਆ ਹੈ। ਕਦੇ ਫਕਰਾਂ ਨੂੰ ਰੀਝ ਲਾ ਕੇ ਤੱਕ ਲਵੀਂ, ਵੇਖਣਾ ਜੇ ਰੱਬ ਬੰਦਿਆ। ਓ ਕਦੇ ਫਕਰਾਂ ਨੂੰ ਰੀਝ ਲਾ ਕੇ ਤੱਕ ਲਵੀਂ, ਦੇਖਣਾ ਜੇ ਰੱਬ ਬੰਦਿਆ। ਓ ਕਦੇ ਫਕਰਾਂ ਨੂੰ ਰੀਝ ਲਾ ਕੇ ਤੱਕ ਲਵੀਂ, ਵੇਖਣਾ ਈ ਜੇ ਰੱਬ ਬੰਦਿਆ। ਰਹਿਣ ਰਿੱਧੀਆਂ ਤੇ ਸਿੱਧੀਆਂ ਵੀ ਚਰਨਾਂ 'ਚ, ਜਿਨ੍ਹਾਂ ਨੂੰ ਵੈਰਾਗ ਲੱਗਿਆ। ਹਾਂ, ਉਹਨਾਂ ਤਿਆਗ ਕੇ ਜੀ ਮੌਜ ਸੰਸਾਰ ਵਾਲੀ, ਬੰਦਗੀ 'ਚ ਮਨ ਰੰਗਿਆ। ਹੋਏ ਉਹਨਾਂ ਤਿਆਗ ਕੇ ਜੀ ਮੌਜ ਸੰਸਾਰ ਵਾਲੀ, ਬੰਦਗੀ 'ਚ ਮਨ ਰੰਗਿਆ। ਰਹਿਣ ਰਿੱਧੀਆਂ ਤੇ ਸਿੱਧੀਆਂ ਵੀ ਚਰਨਾਂ 'ਚ, ਜਿਨ੍ਹਾਂ ਨੂੰ ਵੈਰਾਗ ਲੱਗਿਆ।
ਜਿਨ੍ਹਾਂ ਨੂੰ ਵੈਰਾਗ ਲੱਗਿਆ, ਜਿਨ੍ਹਾਂ ਨੂੰ ਵੈਰਾਗ ਲੱਗਿਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਰਹਿੰਦੇ ਸਮੇਂ ਵਿੱਚ ਵੀ ਆਪ ਜੀਆਂ ਨੂੰ ਕਵਿਤਾਵਾਂ ਹੀ ਸਰਵਣ ਕਰਵਾਉਣੀਆਂ, ਕਿਉਂਕਿ ਮਹਾਂਪੁਰਸ਼ਾਂ ਦਾ ਹੁਕਮ ਹੈ। ਸਾਧ ਸੰਗਤ ਜੀ, ਇਸ ਅਸਥਾਨ ਦੇ ਨਾਲ ਆਪਣੇ ਪਰਿਵਾਰ ਦਾ ਵੀ ਕਾਫੀ ਪੁਰਾਣੇ ਸਮੇਂ ਤੋਂ ਸਨੇਹ ਹੈ। ਸੰਤ ਬਾਬਾ ਸੰਤੋਖ ਸਿੰਘ ਜੀਆਂ ਦੇ ਨਾਲ ਮੇਰੇ ਸਤਿਕਾਰਯੋਗ ਮਾਮਾ ਜੀ ਗਿਆਨੀ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ, ਜਿਨ੍ਹਾਂ ਨੂੰ ਕਿ ਆਪ ਜੀ ਸਾਰੇ ਜਾਣਦੇ ਹੀ ਹੋ, ਮੰਜੀ ਸਾਹਿਬ ਤੋਂ ਉਹਨਾਂ ਦੀ ਕਈ ਵਾਰ ਕਥਾ ਵੀ ਸਰਵਣ ਕਰਦੇ ਹੋ। ਉਹਨਾਂ ਦਾ ਅਕਸਰ ਕਹਿਣਾ ਰਹਿੰਦਾ ਹੈ ਕਿ ਉਹਨਾਂ ਨੇ ਜੋ ਵੀ ਪਾਇਆ ਨਾ, ਇਸ ਸਥਾਨ ਤੋਂ ਪਾਇਆ। ਤੇ ਉਹਨਾਂ ਦਾ ਭਰੋਸਾ ਵਿਸ਼ਵਾਸ ਹੈ ਕਿ ਜੇ ਕੋਈ ਕਾਰਜ ਨਹੀਂ ਨਾ ਹੁੰਦਾ, ਜੇ ਕੋਈ ਕਾਰਜ ਅੜ ਜਾਂਦਾ ਹੈ ਨਾ, ਜਿੱਥੇ ਸਾਹਿਬਜ਼ਾਦਿਆਂ ਦਾ ਨਾਮ ਆ ਜਾਵੇ, ਜਿੱਥੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਆਪਾਂ ਸੱਚੇ ਮਨ ਤੋਂ ਯਾਦ ਕਰ ਲਈਏ ਪਿਆਰਿਓ, ਜਿਹਨੂੰ ਤੁਸੀਂ ਅਸੰਭਵ ਸਮਝਦੇ ਹੋ, ਦੁਨੀਆ ਦਾ ਉਹ ਕੰਮ ਵੀ ਉਹਨਾਂ ਅੱਗੇ ਕੁਝ ਵੀ ਨਹੀਂ ਹੈ। ਇਹ ਸਾਹਿਬਜ਼ਾਦੇ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ, ਕਵਿਤਾਵਾਂ ਲਿਖੀਆਂ ਜਾਂਦੀਆਂ ਨੇ, ਲਫ਼ਜ਼ ਬਣ ਜਾਂਦੇ ਨੇ। ਨਹੀਂ ਤੇ ਮੇਰੇ ਵਰਗੇ ਅਣਜਾਣ ਨਾ ਲਿਖਣਾ ਜਾਣਦੇ, ਨਾ ਆਪ ਸੰਗਤ ਵਿੱਚ ਬਹਿ ਕੇ ਗਾਉਣਾ ਜਾਣਦੇ। ਇਹ ਹਰੀ ਦੀ ਮਹਿਮਾ, ਇਹ ਰੱਬ ਦੇ ਪਿਆਰਿਆਂ ਦੀ ਮਹਿਮਾ, ਇਹ ਉਹਨਾਂ ਦੀ ਕਿਰਪਾ ਹੈ ਕਿ ਆਪੇ ਕਿਰਪਾ ਕਰਕੇ ਲਿਖਵਾ ਲੈਂਦੇ ਨੇ। ਸਾਧ ਸੰਗਤ ਜੀ, ਹੁਣ ਜੋ ਕਵਿਤਾ ਆਪ ਜੀਆਂ ਨੂੰ ਦੂਸਰੀ ਸਰਵਣ ਕਰਵਾਉਣੀ ਹੈ, ਸਿੱਖ ਕੌਮ ਦੇ ਮਹਾਨ ਯੋਧੇ, ਸੂਰਬੀਰ ਬਚਨ ਕੇ ਬਲੀ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਦਾ ਨਾਮ ਸੁਣ ਕੇ ਵੱਡੇ ਵੱਡੇ ਲੀਡਰਾਂ ਦਾ ਕਲੇਜਾ ਕੰਬ ਜਾਂਦਾ ਹੈ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾਉਣ ਦੀ ਆਮ ਵਿਅਕਤੀ ਦੀ ਹਿੰਮਤ ਨਹੀਂ ਹੁੰਦੀ। ਪਿਆਰਿਓ, ਇੱਕ ਵਾਰ ਮੈਂ ਕਥਾ ਸੁਣੀ ਸੀ ਕਿ ਸੰਤ ਬਾਬਾ ਸੰਤੋਖ ਸਿੰਘ ਜੀ ਦਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਮੇਲ ਹੋਇਆ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਕਿ ਮਹਿਤੇ ਵਿਖੇ ਅਸੀਂ ਅੰਮ੍ਰਿਤ ਪਾਨ ਕਰਾਉਂਦੇ ਹਾਂ ਸੰਗਤਾਂ ਨੂੰ, ਕਿ ਤੁਸੀਂ ਵੀ ਉੱਥੇ ਆ ਕੇ ਕਦੀ ਦਰਸ਼ਨ ਦਿਓ, ਸੰਗਤਾਂ ਨੂੰ ਲੈ ਕੇ ਆਵੋ। ਤੇ ਸੰਤ ਬਾਬਾ ਸੰਤੋਖ ਸਿੰਘ ਜੀ ਇੱਥੋਂ ਫਿਰ ਸੰਗਤ ਇਕੱਠੀ ਕਰਕੇ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਸੰਗਤ ਇੱਥੇ ਆਮ ਪਿੰਡਾਂ ਵਾਲੀ ਹੁੰਦੀ ਹੈ, ਤੇ ਮਹਾਂਪੁਰਸ਼ਾਂ ਨੇ ਸਾਰਿਆਂ ਨੂੰ ਇਕੱਠੇ ਕੀਤਾ ਕਿ ਸੰਤ ਜਰਨੈਲ ਸਿੰਘ ਜੀ ਦਾ ਸੱਦਾ ਹੈ ਤੇ ਅਸੀਂ ਸਾਰਿਆਂ ਨੇ ਜ਼ਰੂਰ ਜਾਣਾ ਹੈ। 13-14 ਟਰੱਕ ਉਦੋਂ ਸੰਗਤ ਦੇ ਇੱਥੋਂ ਗਏ ਨੇ। ਤੇ ਜਦੋਂ ਮਹਿਤੇ ਸੰਤ ਬਾਬਾ ਜਰਨੈਲ ਸਿੰਘ ਜੀ ਕੋਲ ਪੁੱਜੇ ਨੇ ਨਾ, ਤੇ ਉਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਪੰਜ ਪਿਆਰਿਆਂ ਵਿੱਚ ਖੜ੍ਹੇ ਹੋਏ ਨੇ, ਜਿਨ੍ਹਾਂ ਨੇ ਅੰਮ੍ਰਿਤ ਛਕਾਉਣਾ ਹੈ ਸੰਗਤਾਂ ਨੂੰ। ਤੇ ਸੰਤ ਜਰਨੈਲ ਸਿੰਘ ਜੀ ਸੰਤ ਬਾਬਾ ਸੰਤੋਖ ਸਿੰਘ ਜੀ ਨੂੰ ਪੁੱਛਦੇ ਹਨ ਕਿ ਇਹ ਸੰਗਤ ਸਾਰੀ ਤੁਹਾਡੇ ਨਾਲ ਆਈ ਹੈ? ਸੰਤ ਜੀ ਕਹਿੰਦੇ, ਹਾਂਜੀ। ਤੇ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਪੁੱਛਿਆ ਕਿ ਇਹ ਸਾਰੇ ਅੰਮ੍ਰਿਤ ਛਕਣ ਲਈ ਤਿਆਰ ਨੇ? ਤੇ ਜਿੰਨੀ ਸੰਗਤ ਨਾਲ ਗਈ ਸੀ ਨਾ, ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਅਸੀਂ ਅੰਮ੍ਰਿਤ ਛਕਣ ਚੱਲੇ ਹਾਂ। ਉਹ ਇਦਾਂ ਹੀ ਗਏ ਸੀ ਦਰਸ਼ਨ ਕਰਨ, ਮਹਾਂਪੁਰਸ਼ਾਂ ਦਾ ਹੁਕਮ ਸਮਝ ਕੇ ਹਾਜ਼ਰੀ ਲਵਾਉਣ ਗਏ ਸੀ। ਤੇ ਜਦੋਂ ਉਹਨਾਂ ਨੂੰ ਜਿਹੜੇ ਕਮਰੇ 'ਚ ਅੰਮ੍ਰਿਤ ਛਕਾਉਣਾ ਸੀ, ਉੱਥੇ ਲਿਜਾਇਆ ਗਿਆ, ਸੰਤ ਜਰਨੈਲ ਸਿੰਘ ਜੀ ਨੇ ਪੁੱਛਿਆ ਕਿ ਜਨਮ ਮਰਨ ਦੇ ਗੇੜੇ 'ਚੋਂ ਬਾਹਰ ਆਉਣਾ ਚਾਹੁੰਦੇ ਹੋ? ਗੁਰੂ ਨੂੰ ਸਿਰ ਦੇਣਾ ਚਾਹੁੰਦੇ ਹੋ? ਦੱਸੋ ਕਿੰਨੇ ਕੁ ਦੇਣਾ ਚਾਹੁੰਦੇ ਹੋ? ਜਿੰਨੀ ਉੱਥੇ ਸੰਗਤ ਬੈਠੀ ਸੀ, ਸਾਰਿਆਂ ਨੇ ਜੈਕਾਰੇ ਛੱਡ ਦਿੱਤੇ ਤੇ ਕਹਿ ਦਿੱਤਾ ਕਿ ਸਾਡਾ ਸੀਸ ਗੁਰੂ ਨੂੰ ਭੇਟਾ ਹੋ ਜਾਵੇ, ਸਾਨੂੰ ਹੋਰ ਕੀ ਚਾਹੀਦਾ। ਜਿੰਨੀ ਇੱਥੋਂ ਸੰਗਤ ਗਈ ਸੀ, ਉਹਨਾਂ ਸਾਰਿਆਂ ਨੇ ਉਸ ਅੰਮ੍ਰਿਤ ਪਾਨ ਜਿਹੜਾ ਹੋਇਆ, ਉਹਦੇ ਵਿੱਚ ਅੰਮ੍ਰਿਤ ਛਕ ਕੇ ਤੇ ਗੁਰੂ ਵਾਲੇ ਬਣ ਗਏ। ਨਹੀਂ ਤੇ ਪਿਆਰਿਓ, ਸਾਡੇ ਵਰਗਿਆਂ ਨੂੰ ਕੀ ਪਤਾ ਕਿ ਅੰਮ੍ਰਿਤ ਦੀ ਦਾਤ ਕਿੰਨੀ ਕੀਮਤੀ ਹੈ। ਅੰਮ੍ਰਿਤ ਗੁਰਾਂ ਨੇ ਐਵੇਂ ਨਹੀਂ ਸਾਡੀ ਝੋਲੀ ਵਿੱਚ ਪਾਇਆ, ਇਹਨੂੰ ਤਾਂ 33 ਕਰੋੜ ਦੇਵਤੇ ਵੀ ਲੋਚਦੇ ਨੇ, ਜਿਹੜਾ ਗੁਰੂ ਆਪਣੇ ਸਿੱਖ ਨੂੰ ਇੰਨੀ ਅਣਮੁੱਲੀ ਦਾਤ ਦੇ ਗਿਆ ਪਿਆਰਿਓ। ਸੋ ਆਓ, ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਯਾਦ ਕਰਦੇ ਹਾਂ। ਪਿਆਰਿਓ, ਆਪ ਜੀ ਸਾਰੇ ਜਾਣਦੇ ਹੀ ਹੋ ਕਿ ਕਈ ਜਗ੍ਹਾ ਤੇ ਨਿਸ਼ਾਨ ਸਾਹਿਬ ਦੀ ਵੀ ਬੇਅਦਬੀ ਕੀਤੀ ਜਾਂਦੀ ਹੈ। ਗੱਡੀ ਤੇ ਲੱਗਿਆ ਹੋਵੇ ਨਾ ਨਿਸ਼ਾਨ ਸਾਹਿਬ, ਤੇ ਰੋਕ ਕੇ ਲਾਹ ਦਿੰਦੇ ਨੇ, ਕਹਿੰਦੇ ਨੇ, ਨਾ, ਤੁਹਾਨੂੰ ਅਧਿਕਾਰ ਨਹੀਂ ਕਿ ਤੁਸੀਂ ਐਵੇਂ ਘੁੰਮ ਸਕੋ, ਤੁਸੀਂ ਗੁਲਾਮ ਹੋ। ਪਿਆਰਿਓ, ਉਹਦੇ ਬਾਬਤ ਇੱਕ ਕਵਿਤਾ ਮਹਾਰਾਜ ਨੇ ਕਿਰਪਾ ਕਰਕੇ ਲਿਖਵਾਈ ਹੈ ਕਿ ਤੁਸੀਂ ਗੱਡੀਆਂ ਤੋਂ ਤੇ ਲਾਹ ਲੋਗੇ, ਦੱਸੋ ਆਹ ਜਿਹੜੀ ਦਿਲ 'ਚ ਅਸੀਂ ਲਾਈ ਫਿਰਦੇ ਆ ਨਿਸ਼ਾਨ ਸਾਹਿਬ, ਕਿਵੇਂ ਲਾਹ ਲੋਗੇ? ਲਾਹ ਸਕਦੇ ਹੋ? ਨਹੀਂ ਲਾਹ ਸਕਦੇ। ਸੋ ਆਓ, ਪਿਆਰ ਨਾਲ ਆਪ ਜੀ ਸਾਰਿਆਂ ਨੇ ਇਸ ਕਵਿਤਾ ਨੂੰ ਵੀ ਮਾਣ, ਸਤਿਕਾਰ, ਇਕਾਗਰਤਾ ਦੇ ਨਾਲ ਬਹਿ ਕੇ ਸਰਵਣ ਕਰਨ ਦੀ ਕਿਰਪਾਲਤਾ ਕਰਨੀ। ਹੋ ਤੁਸੀਂ ਗੱਡੀਆਂ ਤੋਂ ਲਾਹ ਲੋਗੇ, ਨਿਸ਼ਾਨ ਸਾਹਿਬ ਦਿਲਾਂ ਵਿੱਚੋਂ ਕਿਵੇਂ ਲਾਹੋਗੇ?
ਹਾਂ, ਤੁਸੀਂ ਗੱਡੀਆਂ ਤੋਂ ਲਾਹ ਲੋਗੇ, ਨਿਸ਼ਾਨ ਸਾਹਿਬ ਦਿਲਾਂ ਵਿੱਚੋਂ ਕਿਵੇਂ ਲਾਹੋਗੇ? ਤੁਹਾਨੂੰ ਹਜੇ ਵੀ ਕਿਹਾ ਕਿ ਪਿੱਛੇ ਹਟ ਜੋ ਜੀ, ਫੇਰ ਤੁਸੀਂ ਪਛਤਾਓਗੇ। ਹਜੇ ਵੀ ਕਿਹਾ ਕਿ ਪਿੱਛੇ ਹਟ ਜੋ ਜੀ, ਫੇਰ ਤੁਸੀਂ ਪਛਤਾਓਗੇ। ਉਹ ਸਾਡੀ ਕੌਮ ਲੱਖਾਂ ਜਿੰਦੜੀਆਂ ਵਾਰੀਆਂ ਨੇ ਝੂਲਦੇ ਨਿਸ਼ਾਨ ਦੇ ਲਈ। ਅਸੀਂ ਮਰ ਮੁੱਕ ਜਾਣਾ, ਨਹੀਂ ਜੇ ਝੁਕਣਾ ਜੀ ਖਾਲਸੇ ਦੀ ਸ਼ਾਨ ਦੇ ਲਈ। ਹੋ ਨਹੀਂ ਜੇ ਡੋਲਣਾ ਗੋਬਿੰਦ ਦਿਆਂ ਵਾਰਸਾਂ ਨੇ, ਲਾ ਲੋ ਜਿਹੜਾ ਜ਼ੋਰ ਲਾਓਗੇ। ਹਾਂ, ਤੁਸੀਂ ਗੱਡੀਆਂ ਤੋਂ ਲਾਹ ਲੋਗੇ, ਗੱਡੀਆਂ ਤੋਂ ਲਾਹ ਲੋਗੇ, ਨਿਸ਼ਾਨ ਸਾਹਿਬ ਦਿਲਾਂ ਵਿੱਚੋਂ ਕਿਵੇਂ ਲਾਹੋਗੇ? ਤੁਹਾਨੂੰ ਹਜੇ ਵੀ ਕਿਹਾ ਕਿ ਪਿੱਛੇ ਹਟ ਜੋ ਜੀ, ਫੇਰ ਤੁਸੀਂ ਪਛਤਾਓਗੇ। ਉਹ ਸੂਰਬੀਰ ਯੋਧੇ ਸੰਤ ਜਰਨੈਲ ਸਿੰਘ ਸਾਡੇ ਦਿਲਾਂ ਵਿੱਚ ਵਸਦੇ। ਹਾਂ, ਤੁਸੀਂ ਮੋਟਰਾਂ ਤੋਂ ਲਾਹ ਕੇ, ਗੱਡੀਆਂ ਤੋਂ ਲਾਹ ਕੇ ਤਸਵੀਰ ਨੂੰ ਕਿਉਂ ਅੱਜ ਅੱਤਵਾਦੀ ਦੱਸਦੇ? ਹਾਂ, ਅਸੀਂ ਉੱਥੇ ਉੱਥੇ ਲਾਹਣੀ, ਉੱਥੇ ਉੱਥੇ ਲਾਹਣੀ ਤਸਵੀਰ ਉਹਦੀ, ਜਿਹੜੇ ਰਾਹੀਂ ਤੁਸੀਂ ਜਾਓਗੇ। ਜਦੋਂ ਉਹਦਾ ਜਰਨੈਲ ਅੱਗੋਂ ਦਿਸਿਆ ਤੇ ਫੇਰ ਕਿੱਥੇ ਭੱਜ ਜਾਓਗੇ? ਹਾਂ, ਤੁਸੀਂ ਗੱਡੀਆਂ ਤੋਂ ਲਾਹ ਲੋਗੇ, ਨਿਸ਼ਾਨ ਸਾਹਿਬ ਦਿਲਾਂ ਵਿੱਚੋਂ ਕਿਵੇਂ ਲਾਹੋਗੇ? ਤੁਹਾਨੂੰ ਹਜੇ ਵੀ ਕਿਹਾ ਕਿ ਪਿੱਛੇ ਹਟ ਜੋ ਜੀ, ਫੇਰ ਤੁਸੀਂ ਪਛਤਾਓਗੇ। ਹਾਂ, ਸਾਰੀ ਦੁਨੀਆ 'ਚ ਝੂਲਦਾ ਨਿਸ਼ਾਨ ਸਾਹਿਬ, ਤਾਂ ਹੀ ਤਾਂ ਇਹ ਖੌਫ ਖਾਂਦੇ ਨੇ। ਉਹ ਸਿੰਘ ਡਿੱਗਣ ਨਹੀਂ ਦਿੰਦੇ ਜੀ, ਡਿੱਗਣ ਨਹੀਂ ਦਿੰਦੇ ਜੀ ਨਿਸ਼ਾਨ ਨੂੰ, ਤੇ ਆਪ ਜਾਨਾਂ ਵਾਰ ਜਾਂਦੇ ਨੇ। ਉਹ ਸਾਰੀ ਦੁਨੀਆ 'ਚ ਝੂਲਦਾ ਨਿਸ਼ਾਨ ਸਾਹਿਬ, ਤਾਂ ਹੀ ਤਾਂ ਇਹ ਖੌਫ ਖਾਂਦੇ ਨੇ। ਉਹ ਸਾਰੀ ਦੁਨੀਆ 'ਚ ਝੂਲਦਾ ਨਿਸ਼ਾਨ ਸਾਹਿਬ, ਤਾਂ ਹੀ ਤਾਂ ਇਹ ਖੌਫ ਖਾਂਦੇ ਨੇ। ਸਿੰਘ ਡਿੱਗਣ ਨਹੀਂ ਦਿੰਦੇ ਜੀ ਨਿਸ਼ਾਨ ਤੇ ਆਪ ਜਾਨਾਂ ਵਾਰ ਜਾਂਦੇ ਨੇ।
ਨਹੀਂ ਜੀ ਮਿਟਣਾ ਨਿਸ਼ਾਨ ਪੰਥ ਖਾਲਸੇ ਦਾ, ਆਪ ਤੁਸੀਂ ਮਿਟ ਜਾਓਗੇ। ਉਹ ਤੁਸੀਂ ਗੱਡੀਆਂ ਤੋਂ ਲਾਹ ਲੋਗੇ, ਨਿਸ਼ਾਨ ਸਾਹਿਬ ਦਿਲਾਂ ਵਿੱਚੋਂ ਕਿਵੇਂ ਲਾਹੋਗੇ? ਤੁਹਾਨੂੰ ਹਜੇ ਵੀ ਕਿਹਾ ਕਿ ਪਿੱਛੇ ਹਟ ਜੋ ਜੀ, ਫੇਰ ਤੁਸੀਂ ਪਛਤਾਓਗੇ। ਹਜੇ ਵੀ ਕਿਹਾ ਕਿ ਪਿੱਛੇ ਹਟ ਜੋ ਜੀ, ਫੇਰ ਤੁਸੀਂ ਪਛਤਾਓਗੇ। ਸੋ ਸਾਧ ਸੰਗਤ ਜੀ, ਸਮਾਂ 10:30 ਵਜੇ ਦਾ ਸੀ ਤੇ 10:35 ਤੇ ਸ਼ੁਰੂਆਤ ਹੋਈ ਹੈ। 5 ਮਿੰਟ ਹੋਰ ਬਾਕੀ ਰਹਿ ਗਏ ਨੇ, ਕਿਉਂਕਿ ਅੱਧੇ ਘੰਟੇ ਦਾ ਸਮਾਂ ਸੀ, 25 ਮਿੰਟ ਲੰਘ ਚੁੱਕੇ ਹਨ। 5 ਮਿੰਟਾਂ 'ਚ ਇੱਕ ਕਵਿਤਾ, ਜਿਨ੍ਹਾਂ ਦੀ ਧਰਤੀ ਤੇ ਬੈਠੇ ਆ ਉਹਨਾਂ ਨੂੰ ਯਾਦ ਕਰਦੇ ਆ ਕਿ ਅੱਜ ਵੀ ਸਰਹੰਦ ਦੀਆਂ ਦੀਵਾਰਾਂ ਦੇ ਵਿੱਚੋਂ ਉਹ ਲਾਲ ਬੋਲਦੇ ਪਏ ਨੇ, ਅੱਜ ਵੀ ਆਵਾਜ਼ਾਂ ਮਾਰਦੇ ਪਏ ਨੇ, ਅੱਜ ਵੀ ਕੋਈ ਸੰਦੇਸ਼ ਦਿੰਦੇ ਪਏ ਨੇ। ਪਰ ਸੁਣਦਾ ਕਿਹਨੂੰ? ਜਿਹਦੇ ਕੰਨਾਂ 'ਚ ਸੁਣਨ ਦੀ ਸਮਰੱਥਾ ਹੋਵੇ। ਕਦੇ ਜਾ ਕੇ ਵੇਖਿਓ ਉਹ ਭੋਰਾ ਸਾਹਿਬ ਦੇ ਵਿੱਚ, ਜਿੱਥੇ ਦੀਵਾਰ ਦੇ ਵਿੱਚ ਲਾਲਾਂ ਨੂੰ ਚਿਣਿਆ ਗਿਆ। ਕਦੇ 5 ਮਿੰਟ ਉੱਥੇ ਅੱਖਾਂ ਬੰਦ ਕਰਕੇ ਬੈਠਿਓ, ਸਾਹਿਬਜ਼ਾਦਿਆਂ ਦਾ ਸੁਨੇਹਾ ਤੁਹਾਨੂੰ ਨਾ ਪਹੁੰਚਿਆ ਤਾਂ ਕਹਿ ਦਿਆ ਜੀ। ਪਿਆਰਿਓ, ਅੱਜ ਵੀ ਆਵਾਜ਼ਾਂ ਮਾਰਦੇ ਨੇ ਕਿ ਜਿਹਦੇ ਲਈ ਅਸੀਂ ਜਾਨ ਦੇ ਗਏ ਹਾਂ, ਹੇ ਮੇਰੇ ਭੈਣੋ, ਭਰਾਵੋ, ਉਸ ਸਿੱਖੀ ਨੂੰ ਸੰਭਾਲ ਲਵੋ। ਕਿਉਂ ਆਪਣਾ ਵਿਰਸਾ ਭੁੱਲਦੇ ਜਾਂਦੇ ਹੋ? ਕਿਉਂ ਸਿਰਾਂ ਤੋਂ ਦੁਪੱਟੇ ਲਾਹੀ ਜਾਂਦੇ ਹੋ? ਕਿਉਂ ਸਿਰਾਂ ਤੋਂ ਦਸਤਾਰਾਂ ਲਾਹੀ ਜਾਂਦੇ ਹੋ? ਕਿਉਂ ਮੁੱਖ ਤੇ ਸੋਹਣਾ ਦਾੜ੍ਹਾ ਤੁਹਾਨੂੰ ਫੱਬਦਾ, ਕਿਉਂ ਇਹਨੂੰ ਕਟਾ ਦਿੰਦੇ ਹੋ? ਕਿਉਂ ਕੇਸਾਂ ਦੀ ਬੇਅਦਬੀ ਕਰਦੇ ਹੋ? ਆਓ, ਇੱਕੋ ਕਵਿਤਾ ਕਹਿ ਕੇ 5 ਮਿੰਟਾਂ 'ਚ ਸਮਾਪਤੀ ਕਰ ਦੇਣੀ ਹੈ ਜੀ। ਪਿਆਰ ਨਾਲ ਆਪ ਜੀ ਸਾਰਿਆਂ ਨੇ ਇਸ ਕਵਿਤਾ ਨੂੰ ਵੀ ਮਾਣ ਸਤਿਕਾਰ ਨਾਲ ਇਕਾਗਰਤਾ ਦੇ ਵਿੱਚ ਬੈਠ ਕੇ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ। ਹੋ ਅੱਜ ਨੀਹਾਂ ਵਿੱਚ ਖੜ੍ਹੇ ਆਵਾਜ਼ਾਂ ਮਾਰਦੇ ਨੇ, ਬੋਲਾਂ ਨੂੰ ਜੀ ਯਾਦ ਰੱਖਿਓ। ਹਾਂ ਚਿਣੇ ਕੰਧਾਂ ਵਿੱਚ ਜਿਹਦੇ ਲਈ ਉਹ ਹੱਸ ਕੇ ਨੇ, ਸਿੱਖੀ ਨੂੰ ਸੰਭਾਲ ਰੱਖਿਓ। ਹਾਂ ਅੱਜ ਨੀਹਾਂ ਵਿੱਚ ਖੜ੍ਹੇ ਆਵਾਜ਼ਾਂ ਮਾਰਦੇ ਨੇ, ਬੋਲਾਂ ਨੂੰ ਜੀ ਯਾਦ ਰੱਖਿਓ।
ਉਹ ਕਮੀ ਕਹਿੰਦੇ ਨੇ ਜਲਾਦਾਂ ਨੂੰ ਨਾ ਛੱਡਿਓ ਜੀ, ਇੱਟਾਂ ਨੂੰ ਧਿਆਨ ਨਾਲ ਲਾਓ। ਸਾਨੂੰ ਚਾਅ ਹੈ ਅੱਜ ਦਾਦਾ ਜੀ ਨੂੰ ਮਿਲਣੇ ਦਾ, ਹੋਰ ਤੁਸੀਂ ਦੇਰੀ ਨਾ ਲਾਓ। ਹਾਂ, ਸਾਨੂੰ ਚਾਅ ਹੈ ਅੱਜ ਦਾਦਾ ਜੀ ਨੂੰ ਮਿਲਣੇ ਦਾ, ਹੋਰ ਤੁਸੀਂ ਦੇਰੀ ਨਾ ਲਾਓ। ਉਹ ਕਰੂ ਸਿਜਦੇ ਹਾਂ ਦੁਨੀਆ ਦੀਵਾਰ ਨੂੰ ਜੀ, ਗੱਲ ਦਾ ਖਿਆਲ ਰੱਖਿਓ। ਹਾਂ, ਅੱਜ ਨੀਹਾਂ ਵਿੱਚ ਖੜ੍ਹੇ ਵਾਜਾਂ ਮਾਰਦੇ ਨੇ, ਬੋਲਾਂ ਨੂੰ ਜੀ ਯਾਦ ਰੱਖਿਓ। ਹਾਂ, ਚਿਣੇ ਕੰਧਾਂ ਵਿੱਚ ਜਿਹਦੇ ਲਈ ਉਹ ਹੱਸ ਕੇ ਨੇ, ਸਿੱਖੀ ਨੂੰ ਸੰਭਾਲ ਰੱਖਿਓ। ਉਹ ਕਹਿੰਦੇ ਫਤਿਹ ਸਿੰਘ ਪਹਿਲਾਂ ਮੈਂ ਹੀ ਜਾਣਾ ਵੀਰੇ, ਤੁਹਾਡੇ ਨਾਲੋਂ ਮੈਨੂੰ ਕਾਹਲੀ ਹੈ। ਅੱਗੋਂ ਜ਼ੋਰਾਵਰ ਸਿੰਘ ਫੁਰਮਾਵਦੇ ਨੇ, ਮੈਨੂੰ ਵੀ ਤਾਂ ਖੁਸ਼ੀ ਬਾਹਲੀ ਹੈ। ਹਾਂ, ਕਹਿੰਦੇ ਫਤਿਹ ਸਿੰਘ ਪਹਿਲਾਂ ਮੈਂ ਹੀ ਜਾਣਾ ਵੀਰੇ, ਤੁਹਾਡੇ ਨਾਲੋਂ ਮੈਨੂੰ ਕਾਹਲੀ ਹੈ। ਅੱਗੋਂ ਜ਼ੋਰਾਵਰ ਸਿੰਘ ਫੁਰਮਾਵਦੇ ਨੇ, ਮੈਨੂੰ ਵੀ ਤਾਂ ਖੁਸ਼ੀ ਬਾਹਲੀ ਹੈ। ਹੋ ਨਿੱਕੀ ਉਮਰਾਂ 'ਚ ਕੌਮ ਲਈ ਜੋ ਜਾਨ ਦੇ ਗਏ, ਚੇਤੇ ਉਹ ਬਾਲ ਰੱਖਿਓ। ਜੀ ਨਿੱਕੀ ਉਮਰਾਂ 'ਚ ਕੌਮ ਲਈ ਜੋ ਜਾਨ ਦੇ ਗਏ, ਚੇਤੇ ਉਹ ਬਾਲ ਰੱਖਿਓ। ਹਾਂ, ਅੱਜ ਨੀਹਾਂ ਵਿੱਚ ਖੜ੍ਹੇ ਵਾਜਾਂ ਮਾਰਦੇ ਨੇ, ਬੋਲਾਂ ਨੂੰ ਜੀ ਯਾਦ ਰੱਖਿਓ। ਹਾਂ, ਚਿਣੇ ਕੰਧਾਂ ਵਿੱਚ ਜਿਹਦੇ ਲਈ ਉਹ ਹੱਸ ਕੇ ਨੇ, ਸਿੱਖੀ ਨੂੰ ਸੰਭਾਲ ਰੱਖਿਓ, ਸਿੱਖੀ ਨੂੰ ਸੰਭਾਲ ਰੱਖਿਓ, ਸਿੱਖੀ ਨੂੰ ਸੰਭਾਲ ਰੱਖਿਓ। ਸੋ ਸਾਧ ਸੰਗਤ ਜੀ, ਇਤਨੀ ਹਾਜ਼ਰੀ ਪ੍ਰਵਾਨ ਕਰ ਲੈਣਾ। ਹਾਜ਼ਰੀ ਭਰਦਿਆਂ, ਵਿਚਾਰਾਂ ਕਰਦਿਆਂ, ਕਵਿਤਾਵਾਂ ਗਾਉਂਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ। ਸਤਿਗੁਰੂ ਜੀ ਬਖਸ਼ਣਹਾਰੇ ਹਨ, ਆਪ ਰੱਬ ਵਰਗੀਆਂ ਸੰਗਤਾਂ ਬਖਸ਼ ਲਿਓ। ਕੋਟਾਨ ਕੋਟ ਧੰਨਵਾਦ ਸੰਤ ਬਾਬਾ ਬਲਜਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਇਹ ਕੀਮਤੀ ਸਮਾਂ ਬਖਸ਼ਿਸ਼ ਕਰਕੇ ਨਿਵਾਜਿਆ ਹੈ। ਉਹ ਹਾਜ਼ਰੀ ਚਰਨਾਂ ਦੇ ਵਿੱਚ ਪ੍ਰਵਾਨ ਕਰ ਲੈਣ, ਲੇਖੇ ਲਾ ਲੈਣ, ਸਤਿਗੁਰੂ ਲੇਖੇ ਲਾ ਲੈਣ। ਬ੍ਰਹਮ ਗਿਆਨੀ ਮਹਾਤਮਾ ਸੰਤ ਬਾਬਾ ਸੰਤੋਖ ਸਿੰਘ ਜੀ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰ ਲੈਣ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਰੋਮ ਰੋਮ ਕਰਕੇ ਸ਼ੁਕਰਾਨਾ। ਆਪ ਸਾਰੀਆਂ ਸੰਗਤਾਂ ਦਾ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਓ ਪਿਆਰ ਨਾਲ ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।